ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਤੇ ਲਓ ਜੀ, ਇਹ ਵਲੌਗ ਹੈਗਾ ਜੀ 18 ਜੁਲਾਈ ਦਾ। 17 ਜੁਲਾਈ ਨੂੰ ਆਪਾਂ ਕੋਈ ਵਲੌਗ ਨਹੀਂ ਸੀ ਸ਼ੂਟ ਕੀਤਾ, ਕਿਉਂਕਿ 17 ਜੁਲਾਈ ਨੂੰ ਮੈਂ ਪਿੰਡ ਘਰ ਆ ਗਈ ਸੀ। ਮਤਲਬ ਤੁਹਾਨੂੰ ਦੱਸਿਆ ਸੀ, ਰਾਤ ਨੂੰ ਸਰਦਾਰ ਜੀ ਹੁਣੀ ਗਏ ਸੀ, ਫਿਰ ਅਸੀਂ ਤੜਕੇ ਤਿਆਰ ਹੋ ਕੇ 8:15 ਵਜੇ ਨੂੰ ਘਰ ਆ ਗਏ ਸੀ। ਬਟ ਸਿਹਤ ਨਾ ਠੀਕ ਹੋਣ ਦੇ ਕਰਕੇ ਕੋਈ ਵਲੌਗ ਨਹੀਂ ਸ਼ੂਟ ਹੋਇਆ। ਘਰ ਆ ਕੇ ਫਿਰ ਮੈਂ ਘੰਟਾ ਕੁ ਰੈਸਟ ਕੀਤੀ, ਮਿਸਤਰੀ ਵੀ ਆਏ ਹੋਏ ਸੀ, ਫਿਰ ਘਰ ਆਣ ਕੇ ਰੋਟੀ ਪਾਣੀ ਦਾ ਕੀਤਾ ਅਤੇ ਸਰੀਰ ਬਹੁਤ ਥੱਕਿਆ ਸੀ ਅਤੇ ਵਲੌਗ ਸ਼ੂਟ ਕਰਨ ਨੂੰ ਬਿਲਕੁਲ ਵੀ ਦਿਲ ਨਹੀਂ ਸੀ ਕੀਤਾ ਅਤੇ ਜਿਹੜੇ ਸ਼ੂਟ ਕੀਤੇ ਹੋਏ ਸੀ ਉਹ ਵੀ ਨਹੀਂ ਐਡਿਟ ਹੋਏ ਵੀ, ਫਿਰ ਮੈਂ ਹੌਲੀ ਹੌਲੀ ਐਡਿਟ ਕੀਤੇ ਲੱਗੇ ਹੋਏ। ਤੁਹਾਨੂੰ ਪਤਾ ਫਿਰ ਜਦੋਂ ਮੇਲਾ ਦੇਖ ਕੇ ਆਈਏ ਤਾਂ ਸਰੀਰ ਤਾਂ ਵੈਸੇ ਹੀ ਡਾਊਨ ਹੋ ਜਾਂਦਾ, ਇੱਕ ਬੱਚਿਆਂ ਦੇ ਨਾਲ ਤਾਂ ਬੰਦਾ ਵੈਸੇ ਹੀ ਥੱਕ ਜਾਂਦਾ ਵਾ। ਅਤੇ ਇਹ ਵਲੌਗ ਹੈਗਾ ਜੀ 18 ਜੁਲਾਈ ਦਾ ਅਤੇ ਆਪਾਂ ਅੱਜ ਦੇ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਸਵੇਰ ਦੇ 9:30 ਵਜੇ 'ਤੇ। ਅਤੇ ਮੈਂ ਨਾ ਸਵੇਰ ਦੇ ਜਿਹੜੇ ਮਤਲਬ 7 ਕੁ ਵਜੇ, 8 ਕੁ ਵਜੇ ਦਾ ਟਾਈਮ ਹੋਣਾ, ਸਵੇਰ ਦੇ ਜਿਹੜੇ ਸਾਰੇ ਕੱਪੜੇ ਸੀ ਬੈਗ ਵਾਲੇ, ਜਿਹੜੇ ਮੈਂ ਨਾਲ ਖੜ੍ਹੇ ਹੋਏ ਸੀ ਉੱਥੇ ਪਾਏ ਸੀ ਜਾਂ ਉਂਝ ਵੀ ਵਿੱਚ ਪੈ ਰਿਹਾ ਬੈਗ ਦੇ। ਮੈਂ ਬੱਚਿਆਂ ਦੇ ਕੱਪੜੇ ਵੈਸੇ ਵੱਧ ਹੀ ਖੜ੍ਹੇ ਸੀ, ਕਿਉਂਕਿ ਬੱਚਿਆਂ ਦਾ ਕੋਈ ਪਤਾ ਨਹੀਂ ਹੁੰਦਾ ਕਿੰਨੇ ਕੁ ਗੰਦੇ ਕਰਨੇ, ਕਿੰਨੇ ਕੁ ਨਹੀਂ। ਪਰ ਮੇਰੇ ਬੱਚੇ ਬਹੁਤ ਸਿਆਣੇ ਆ, ਇਹਨਾਂ ਨੇ ਇੰਨੇ ਕੱਪੜੇ ਨਹੀਂ ਗੰਦੇ ਕੀਤੇ। ਦੋ ਤਿੰਨ ਵਰਦੀਆਂ ਉਂਝ ਹੀ ਵਿੱਚ ਹੀ ਬੈਗ ਦੇ ਵਾਪਸ ਉਂਝ ਹੀ ਆਈਆਂ ਸੀ ਸਾਫ਼ ਸੁਥਰੀਆਂ। ਪਰ ਮੈਨੂੰ ਇਹ ਆਦਤ ਆ, ਜਿਹੜੇ ਬੈਗ ਦੇ ਵਿੱਚ ਕੱਪੜੇ ਹੋਣ ਜਾਂ ਕਿਤੇ ਖੜ੍ਹੇ ਹੋਣ, ਮੈਂ ਘਰ ਆਣ ਕੇ ਧੋਨੀ ਜ਼ਰੂਰ ਹੁੰਦੀ ਹਾਂ। ਉਸ ਕਰਕੇ ਮੈਂ ਸਾਰਾ ਆਪਣਾ ਬੈਗ ਵੀ ਧੋਤਾ, ਵਿੱਚੋਂ ਕੱਪੜੇ ਕੱਢ ਕੇ ਵੀ ਧੋਤੇ, ਭਾਵੇਂ 2 ਦਿਨ ਹੀ ਗਏ, ਪਰ ਮੈਨੂੰ ਆਦਤ ਆ ਕਿ ਮੈਂ ਕੋਈ ਵੀ ਕੱਪੜਾ ਰੱਖਣਾ ਧੋ ਕੇ ਹੀ ਰੱਖਣਾ। ਮੈਂ ਧੋਣ ਤੋਂ ਬਿਨਾਂ ਕੋਈ ਕੱਪੜਾ ਨਹੀਂ ਰੱਖਦੀ, ਭਾਵੇਂ ਪਾਇਆ ਭਾਵੇਂ ਨਹੀਂ ਪਾਇਆ, ਭਾਵੇਂ ਇੱਕ ਵਾਰੀ ਪਾਇਆ। ਅਤੇ ਮੈਨੂੰ ਬਸ ਹੁੰਦਾ ਕਿ ਮੈਂ ਧੋ ਬਣਾ ਕੇ ਫਿਰ ਹੀ ਰੱਖਾਂ। ਅਤੇ ਇੱਥੇ ਸਰਦਾਰ ਜੀ ਹੋਣੀ ਲੱਗੇ ਸੀ ਆਪਣਾ ਬਾਹਰ ਦਾ ਬੂਹਾ ਸਵਾਰਨ, ਬੂਹਾ ਸਵਾਰਨ ਡਏ ਸੀ, ਮਿੱਟੀ ਮੁੱਟੀ ਪਾਉਂਦੇ, ਕਿਉਂਕਿ ਪਾਣੀ ਬਹੁਤ ਆ ਜਾਂਦਾ ਵਾ ਘਰ, ਘਰ ਵੱਲ ਨੂੰ ਵੀ ਆ ਜਾਂਦਾ, ਬੂਹੇ ਗਾੜੀ ਵੀ ਚਿੱਕੜ ਹੋ ਜਾਂਦਾ ਵਾ, ਗਲੀ ਦੇ ਵਿੱਚ ਸਾਰੀ ਦੇ ਵਿੱਚ ਚਿੱਕੜ ਹੋ ਜਾਂਦਾ ਬੂਹੇ ਗਾੜੀ। ਅਤੇ ਅੱਜ ਮਿਸਤਰੀ ਨਹੀਂ ਸੀ ਆਏ, ਇਸ ਕਰਕੇ ਇਹਨਾਂ ਨੂੰ ਇਹ ਸੀ ਕਿ ਅੱਜ ਮੈਂ ਇੱਧਰ ਦਾ ਕੰਮ ਨਿਬੇੜ ਲੈਂਦਾ ਬੂਹੇ ਦਾ। ਰੋੜੀ ਸੀ ਨਾ ਜਿਹੜੀ, ਉਹ ਬੂਹੇ ਦੇ ਗਾੜੀ ਖਿਲਾਰ ਕੇ ਉੱਪਰ ਮਿੱਟੀ ਪਾਉਂਦੇ, ਵਾਹਵਾ ਉੱਚਾ ਥਾਂ ਕੀਤਾ, ਸ਼ਾਮਾਂ ਤੱਕ ਲੱਗੇ ਰਹੇ, ਸਾਰੀ ਦਿਹਾੜੀ ਕਿਤੇ ਇੱਕ ਮਿੰਟ ਨਹੀਂ ਬੈਠੇ। ਅਤੇ ਮੈਂ ਬਸ ਅੱਜ ਕਰੂੰਗੀ ਸਾਰੇ ਘਰ ਦੀ ਸਾਫ਼ ਸਫਾਈ। ਕਿੰਨੇ ਦਿਨਾਂ ਬਾਅਦ? 3 ਦਿਨਾਂ ਬਾਅਦ, 3 ਕਿ 4 ਦਿਨਾਂ ਬਾਅਦ ਕਰੂੰਗੀ, ਕਿਉਂਕਿ ਜਿੱਦਣ ਮੈਂ ਗਈ ਸੀ, ਤੁਹਾਨੂੰ ਪਤਾ ਮੈਂ ਸਵੇਰੇ ਫਿਰ ਤੜਕੇ 10 ਵਜੇ ਚਲੇ ਗਈ ਸੀ, ਉਸ ਤੋਂ ਇੱਕ ਦਿਨ ਪਹਿਲਾਂ ਕਰਕੇ ਗਈ। ਅਤੇ ਮੰਮੀ ਤੋਂ ਵੀ ਤੁਹਾਨੂੰ ਪਤਾ ਫਿਰ ਇੰਨਾ ਕੰਮ ਨਹੀਂ ਹੁੰਦਾ, ਰੋਟੀ ਪਾਣੀ ਦੇ ਨਾਲ ਇੰਨਾ ਕੰਮ ਨਹੀਂ ਕਰ ਸਕਦੇ। ਫਿਰ ਉਹਨਾਂ ਸਫਾਈ ਤਾਂ ਬਿਲਕੁਲ ਨਹੀਂ ਕੀਤੀ, ਝਾੜੂ ਝੂੜੂ ਵਗੈਰਾ ਨਹੀਂ ਲਾਇਆ, ਕਿਚਨ ਦੇ ਵਿੱਚੋਂ ਲਗਾਇਆ ਸੀ, ਬਰਾਂਡੇ ਦੇ ਵਿੱਚ ਉਵੇਂ ਹੀ ਸਾਡੇ ਆਉਂਦੇ ਨੂੰ ਉਵੇਂ ਖਿਲਾਰਾ ਪਿਆ ਹੋਇਆ ਸੀ। ਅਤੇ ਫਿਰ ਮੈਂ ਚੌਂ ਦਿਨੀਂ ਆ ਕੇ ਬਸ ਆਪਣੀ ਸਾਫ਼ ਸਫਾਈ ਕੀਤੀ। ਕੱਲ੍ਹ ਵੀ ਮੇਰਾ ਨਾ ਦਿਲ ਨਹੀਂ ਸੀ ਕੀਤਾ, ਥੱਕੀ ਹਾਂ ਅਤੇ ਕੱਲ੍ਹ ਸਾਰੀ ਦਿਹਾੜੀ ਬਸ ਪਈ ਰਹੀ।
ਮੈਨੂੰ ਇਹ ਸੀ ਕਿ ਮੈਂ ਹੁਣ ਸਵੇਰੇ ਕਰਾਂਗੀ, ਕਿਉਂਕਿ ਫਿਰ ਹੁੰਦਾ ਨਹੀਂ ਨਾ ਇੱਦਾਂ ਕੰਮ, ਬੰਦੇ ਦਾ ਸਰੀਰ ਸਹੀ ਹੋਵੇ ਤਾਂ ਫਿਰ ਹੀ ਕੰਮ ਕਰਨ ਨੂੰ ਦਿਲ ਕਰਦਾ ਵਾ। ਅਤੇ ਕੱਪੜੇ ਬਹੁਤ ਸੀ ਅਤੇ ਇੱਕ ਮੰਜੇ 'ਤੇ ਤਾਂ ਰੋਕ ਨਹੀਂ ਸੀ ਆਉਂਦੇ, ਫਿਰ ਮੈਂ ਹੇਠ ਉੱਤੇ ਪਾ ਤੇ ਅਤੇ ਹਵਾ ਵੀ ਨਾ ਬਹੁਤ ਜ਼ਿਆਦਾ ਵਗਣ ਡਈ ਸੀ। ਇੱਕ ਵਾਰੀ ਮੈਂ ਜਦੋਂ ਪਾ ਕੇ ਅਤੇ ਬਸ ਅੰਦਰ ਗਈ, ਹਾਲੇ ਝਾੜੂ ਹੀ ਲਗਾ ਕੇ ਹਟੀ ਸੀ ਅਤੇ ਓਨੇ ਚਿਰ ਨੂੰ ਫਿਰ ਮੈਨੂੰ ਕੱਪੜੇ ਚੱਕ ਕੇ ਅਤੇ ਅੰਦਰ ਖੜ੍ਹਨੇ ਪਏ, ਕਿਉਂਕਿ ਬਹੁਤ ਤੇਜ਼ ਹਵਾ ਆ ਗਈ ਸੀ। ਅਤੇ ਵੈਸੇ ਕਹਿੰਦੇ ਸੀ ਮੀਂਹ ਪੈਣਾ, ਪਰ ਮੀਂਹ ਦਾ ਤਾਂ ਕੋਈ ਨਾਮ ਨਿਸ਼ਾਨ ਨਹੀਂ। ਜਿੱਦਣ ਦਾ ਸਾਉਣ ਮਹੀਨਾ ਚੜ੍ਹਿਆ ਵਾ, ਕੋਈ ਨਾਮ ਨਿਸ਼ਾਨ ਨਹੀਂ ਹੈਗਾ ਮੀਂਹ ਦਾ। ਅਤੇ ਵੈਸੇ ਤਾਂ ਸਾਉਣ ਚੜ੍ਹਦਿਆਂ ਹੀ ਮੌਸਮ ਠੰਡਾ ਹੋ ਜਾਂਦਾ, ਪਰ ਬਹੁਤ ਗਰਮੀ ਆ, ਤੁਹਾਨੂੰ ਕੀ ਦੱਸਾਂ, ਸਾਰੇ ਕੱਪੜੇ ਪਸੀਨੇ ਨਾਲ ਭਿੱਜ ਜਾਂਦੇ ਆ ਕੰਮ ਕਰਦਿਆਂ। ਬਹੁਤ ਜ਼ਿਆਦਾ ਗਰਮੀ ਆ। ਵੈਸੇ ਨਾ ਜਦੋਂ ਸਾਡਾ ਸਾਉਣ ਦਾ ਮੇਲਾ ਹੁੰਦਾ, ਮੀਂਹ ਤਾਂ ਪੱਕਾ ਪੈਂਦਾ ਹੀ ਪੈਂਦਾ, ਪਰ ਇਸ ਵਾਰ ਪਤਾ ਨਹੀਂ ਕੀ ਹੋਇਆ, ਮੀਂਹ ਪਿਆ ਹੀ ਨਹੀਂ ਆ। ਅਤੇ ਗਰਮੀ, ਗਰਮੀ ਨੇ ਤਾਂ ਹੱਦਾਂ ਟਪਾ ਛੱਡੀਆਂ ਨਾ। ਵੈਸੇ ਕਈ ਇਲਾਕਿਆਂ 'ਚ ਪੈ ਗਿਆ, ਪਰ ਸਾਡੇ ਨਹੀਂ ਪੈਂਦਾ। ਵੇਖੋ ਕਦੋਂ ਪੈਂਦਾ ਵਾ। ਇੱਕ ਵਾਰੀ ਮੀਂਹ ਪੈ ਜੇ, ਫਿਰ ਮੌਸਮ ਠੰਡਾ ਜਿਹਾ ਹੋ ਜੇ, ਜ਼ਿਆਦਾ ਨਾ ਪਵੇ, ਥੋੜ੍ਹਾ ਹੀ ਪਵੇ, <laughs> ਕਿਉਂਕਿ ਤੁਹਾਨੂੰ ਪਤਾ ਫਿਰ ਸਾਡੇ ਘਰ ਦਾ ਕੰਮ ਚੱਲਣ ਦਿਆ ਵਾ। ਅਤੇ ਅੱਜ ਮਿਸਤਰੀ ਮੇਰੇ ਖਿਆਲ ਨਾਲ ਪਤਾ ਨਹੀਂ ਸੀ ਕਿਉਂ ਨਹੀਂ ਆਏ। ਮੇਰੇ ਖਿਆਲ ਨਾਲ ਅੱਜ ਵੀਰਵਾਰ ਸੀ ਅਤੇ ਬਾਬਾ ਜੀ ਦਾ ਮੇਲਾ ਸੀ ਪੀਰਾਂ ਦੀ ਜਗ੍ਹਾ 'ਤੇ, ਸ਼ਾਇਦ ਉਹ ਤਾਂ ਨਹੀਂ ਸੀ ਆਏ। ਯਾਦ ਹੈ ਮੈਨੂੰ ਮਾੜਾ ਮਾੜਾ। ਅਤੇ ਲਓ ਜੀ, ਇੱਥੇ ਆਪਣੇ ਜਿਹੜੇ ਕੱਪੜੇ ਸੀ ਮੈਂ ਹੇਠ ਉੱਤੇ ਚੜ੍ਹਾ ਕੇ ਬਸ ਸੁੱਕਣੇ ਪਾਉਣ ਡਈ ਸੀ ਅਤੇ ਇੱਥੇ ਸਰਦਾਰ ਜੀ ਹੋਣੀ ਲੱਗੇ ਸੀ ਆਪਣੀ ਰੂੜੀ ਵਗੈਰਾ ਸੁੱਟਣ ਅਤੇ ਬੱਚੇ ਵੀ ਬਸ ਮਗਰ ਮਗਰ ਹੀ ਰਹਿੰਦੇ ਆ। ਕੈਮਰਾ ਲੱਗਾ ਨਹੀਂ ਅਤੇ ਉਹ ਸਾਹਮਣੇ ਆਏ ਨਹੀਂ, ਉਹਨਾਂ ਨੂੰ ਬਸ ਇਹ ਹੁੰਦਾ ਕਿ ਅਸੀਂ ਵੀਡੀਓ ਦੇ ਵਿੱਚ ਜ਼ਰੂਰ ਆਈਏ ਅਤੇ ਉਹ ਨਾ ਕਈ ਵਾਰੀ ਆਪ ਵੀ ਫੋਨ ਫੜ ਕੇ ਅਤੇ ਵੀਡੀਓ ਬਣਾਉਣ ਲੱਗ ਪੈਣਗੇ। ਵੈਸੇ ਉਹਨਾਂ ਨੂੰ ਚੰਗੀ ਤਰ੍ਹਾਂ ਚਲਾਉਣਾ ਨਹੀਂ ਆਉਂਦਾ, ਪਰ ਮਤਲਬ ਉਂਝ ਫੋਨ ਫੜ ਕੇ ਅਤੇ ਲੱਗੇ ਰਹਿਣਗੇ ਕਿ ਅਸੀਂ ਵਲੋਗ ਬਣਾਉਣ ਡਏ ਹਾਂ। ਅਤੇ ਇੱਥੇ ਬਹੁਤ ਗਰਮੀ ਸੀ ਅਤੇ ਮਾੜੀ ਮਾੜੀ ਹਵਾ ਵਗਣ ਦੀ ਸੀ, ਇੰਨੀ ਜ਼ਿਆਦਾ ਨਹੀਂ ਸੀ ਹਾਲੇ, ਪਰ 15-20 ਮਿੰਟਾਂ ਨੂੰ ਬਹੁਤ ਜ਼ਿਆਦਾ ਹਵਾ ਵਗਣ ਲੱਗ ਪਈ ਸੀ, ਕੱਪੜੇ ਵੀ ਉੱਡ ਗਏ। ਫਿਰ ਮੈਂ ਚੱਕ ਕੇ ਫਟਾਫਟ ਅੰਦਰ ਖੜ੍ਹੇ। ਹੁਣ ਤਾਂ ਮੈਂ ਬੜੀਆਂ ਰੀਝਾਂ ਨਾਲ ਸੁੱਕਣੇ ਪਾਉਣ ਡਈ ਹਾਂ, ਪਰ 10-15 ਮਿੰਟਾਂ ਨੂੰ ਫਿਰ ਮੈਨੂੰ ਚੱਕ ਕੇ ਅੰਦਰ ਖੜ੍ਹਨੇ ਪਏ। ਫਿਰ ਮਤਲਬ ਮੈਨੂੰ 2-2:30 ਵਜੇ ਬਾਹਰ ਮਤਲਬ ਪਾਉਣੇ ਪਏ ਸੁੱਕਣੇ, ਉਦੋਂ ਧੁੱਪ ਨਿਕਲ ਆਈ ਸੀ। ਮੈਂ ਉਦੋਂ ਕੋਈ ਵਲੋਗ ਨਹੀਂ ਸ਼ੂਟ ਕੀਤਾ ਅਤੇ ਮੈਂ ਅੰਦਰ ਪਾ ਤੇ ਸੀ ਵੈਸੇ ਪੱਖੇ ਥੱਲੇ, ਪਰ ਤੁਹਾਨੂੰ ਪਤਾ ਹੀ ਆ ਕਿ ਪੱਖੇ ਥੱਲੇ ਤਾਂ ਫਿਰ ਵੀ ਮਾੜੀ ਮੋਟੀ ਸਲਾਬ ਰਹਿੰਦੀ ਆ ਕੱਪੜਿਆਂ ਦੇ ਵਿੱਚ, ਜਿਹੜੇ ਧੁੱਪ ਨਾਲ ਸੁੱਕਣੇ ਆ ਉਹਦੇ ਵਰਗੀ ਗੱਲ ਨਹੀਂ ਬਣਦੀ ਪੱਖੇ ਥੱਲੇ। ਅਤੇ ਇਸ ਕਰਕੇ ਫਿਰ ਮੈਂ ਧੁੱਪ ਲਵਾ ਕੇ, ਮੈਨੂੰ ਇਹ ਸੀ ਕਿ ਟਰੰਕ ਦੇ ਵਿੱਚ ਸਾਂਭਣੇ ਆ ਅਤੇ ਮੈਂ ਧੁੱਪ ਲਵਾ ਕੇ ਫਿਰ ਹੀ ਸਾਂਭਾਂ। ਅਤੇ ਇੱਥੇ ਮੈਂ ਬਸ ਥੋੜ੍ਹੀ ਬਹੁਤੀ ਮਸਤੀ ਕਰਨ ਡਈ ਸੀ, ਕਿਉਂਕਿ ਮੈਨੂੰ ਆਦਤ ਹੈ ਕਿ ਮੈਂ ਆਪਣੇ ਹਸਬੈਂਡ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਹਾਂ, ਬਹੁਤ ਜ਼ਿਆਦਾ, ਕਿ ਜਦੋਂ ਇੱਦਾਂ ਕੰਮ ਕਰਦੇ ਹੋਣ ਨਾ ਅਤੇ ਉਹਨਾਂ ਨੂੰ ਨਾ ਖਿਝ ਜਿਹੀ ਚੜ੍ਹਦੀ ਜਦੋਂ ਮੈਂ ਇਹੋ ਜਿਹੀਆਂ ਹਰਕਤਾਂ ਕਰਦੀ ਹਾਂ। ਅਤੇ ਬਸ ਮੈਨੂੰ ਬਹੁਤ ਜ਼ਿਆਦਾ ਮਜ਼ਾ ਆਉਂਦਾ ਉਹਨਾਂ ਨੂੰ ਤੰਗ ਕਰਨ ਦਾ ਅਤੇ ਕਈ ਵਾਰੀ ਗੁੱਸੇ ਹੋ ਕੇ ਬੋਲਣ ਵੀ ਲੱਗ ਪੈਂਦੇ ਆ, ਕਈ ਵਾਰੀ ਆਪ ਵੀ ਹਾਸਾ ਮਖੌਲ ਕਰਨ ਲੱਗ ਪੈਂਦੇ ਆ। ਅਤੇ ਬੱਚਿਆਂ ਦਾ ਵੀ ਉਹੀ ਹਾਲ ਹੈ, ਮੇਰਾ ਵੀ। ਅਤੇ ਕਹਿੰਦੇ ਤੁਸੀਂ ਤਾਂ ਤਿੰਨੋਂ ਮੈਨੂੰ ਸਤਾਉਣ ਨੂੰ ਰੱਖੇ ਜੇ, ਨਾਲ ਕੰਮ ਥੋੜ੍ਹਾ ਕਰਾਉਣਾ। ਮੈਂ ਕੰਮ ਕੁੰਮ ਨਹੀਂ ਆਪਾਂ ਕਰਾਉਣਾ, ਮੇਰੇ ਤਾਂ ਆਪਦੇ ਬਹੁਤ ਕੰਮ ਆ, ਤੁਸੀਂ ਖੁਦ ਇਕੱਲੇ ਕਰੋ। ਇਹਨਾਂ ਨੂੰ ਮੈਂ ਕਹਿੰਦੀ ਹਾਂ ਕਿ ਜਦੋਂ ਨਹੀਂ ਨਾ ਮਿਸਤਰੀ ਆਉਂਦੇ ਹੁੰਦੇ, ਤੁਸੀਂ ਰੈਸਟ ਕਰ ਲਿਆ ਕਰੋ।
ਸਾਰਾ ਦਿਨ ਖਪਦੇ ਰਹਿੰਦੇ ਆ, ਰਾਤ ਦੇ 12 ਵਜੇ ਤੱਕ ਲੱਗੇ ਰਹਿੰਦੇ ਆ। ਅਤੇ ਇੱਥੇ ਮੰਮੀ ਡਏ ਸੀ ਭਾਂਡੇ ਮਾਂਜਣ, ਕੁਝ ਕੁ ਰਾਤ ਦੇ ਸੀ, ਕੁਝ ਕੁ ਸਵੇਰ ਦੇ ਸੀ। ਅਤੇ ਭਾਂਡਿਆਂ ਦੀ ਡਿਊਟੀ ਤੁਹਾਨੂੰ ਮੈਂ ਦੱਸਿਆ ਵਾ ਮੰਮੀ ਦੀ ਆ। ਅਤੇ ਮੈਂ ਤਾਂ ਬਸ ਸਵੇਰ ਦੇ ਕੱਪੜੇ ਧੋਣ ਡਈ ਸੀ ਅਤੇ ਹੁਣ ਮੈਂ ਬਸ ਸਫਾਈਆਂ ਵੱਲ ਹੋਊਂਗੀ ਅਤੇ ਮੰਮੀ ਓਨੇ ਚਿਰ 'ਚ ਭਾਂਡੇ ਭੂੰਡੇ ਮਾਂਜ ਲੈਣਗੇ। ਫਿਰ ਕੰਮ ਧੰਦੇ ਜਿਹੜੇ ਸਾਰੇ ਨਿਬੇੜ ਕੇ ਫਿਰ ਹੀ ਆਪਾਂ ਰੋਟੀ ਪਾਣੀ ਵੱਲ ਹੋਵਾਂਗੇ, ਕਿਉਂਕਿ ਅਸੀਂ ਰੋਟੀ ਖਾਂਦੇ ਹੀ ਲੇਟ ਆ। ਸਾਨੂੰ ਟਾਈਮ ਨਾਲ ਭੁੱਖ ਹੀ ਨਹੀਂ ਲੱਗਦੀ, ਇਸ ਕਰਕੇ ਅਸੀਂ ਲੇਟ ਹੀ ਖਾਂਦੇ ਹਾਂ। ਅਤੇ ਇੱਥੇ ਬਸ ਸਾਡੇ ਸਾਰੇ ਪਰਿਵਾਰ ਦੀ ਮਸਤੀ ਚੱਲਣ ਦੀ ਸੀ, ਗੱਲਾਂ ਬਾਤਾਂ ਹੋਣ ਡੀਆਂ ਸੀ, ਹਾਸਾ ਮਖੌਲ ਮਾੜਾ ਮੋਟਾ ਚੱਲਦਾ ਰਹਿੰਦਾ ਵਾ। ਅਤੇ ਇੱਥੇ ਬੱਚੇ ਵੀ ਖੇਡਣ ਡਏ ਸੀ। ਇਹ ਜਿਹੜਾ ਪਾਣੀ ਅਸੀਂ ਜੂਠੇ ਭਾਂਡਿਆਂ ਦਾ ਉਹ ਬਾਹਰ ਹੀ ਰੋੜ ਕੇ ਆਉਂਦੇ ਹਾਂ। ਫਿਰ ਇੱਥੇ ਨਾ ਚਿਪਚਿਪਾ ਜਿਹਾ ਹੋ ਜਾਂਦਾ ਵਾ ਤੇਲ ਦਾ, ਫਿਰ ਪੈਰ ਤਿਲਕਦੇ, ਇਸ ਕਰਕੇ ਅਸੀਂ ਇੱਥੇ ਰੋੜਦੇ ਨਹੀਂ ਆ। ਅਤੇ ਬਸ ਹੁਣ ਮੈਂ ਜਾਊਂਗੀ ਕਿਚਨ ਦੇ ਵਿੱਚ। ਪਹਿਲਾਂ ਤਾਂ ਕਰੂੰਗੀ ਮੈਂ ਆਪਣੇ ਕਿਚਨ ਨੂੰ ਐਂ ਚਕਾਚਕ ਸਾਫ਼ ਅਤੇ ਕਿਚਨ ਆਪਣੀ ਨੂੰ ਚਮਕਾ ਦਾਂਗੀ। ਪਰ ਮੈਨੂੰ ਨਾ ਇੱਕ ਬਹੁਤ ਵੱਡੀ ਪ੍ਰੋਬਲਮ ਆ ਗਈ ਆ। ਇਹ ਪ੍ਰੋਬਲਮ ਇਹ ਹੈ ਕਿ ਕਿਚਨ ਦੇ ਵਿੱਚ ਹੀ ਆ, ਤੁਹਾਨੂੰ ਪਤਾ ਸਮਾਨ ਦੀ ਸੈਟਿੰਗ ਕੀਤੀ। ਪਹਿਲਾਂ ਜਿਹੜਾ ਸਮਾਨ ਰੱਖਿਆ ਸੀ ਉਹ ਬਹੁਤ ਵਧੀਆ ਸੀ, ਸੈੱਟ ਰੱਖਿਆ ਸੀ, ਮੇਰੇ ਵਾਸਤੇ ਬਹੁਤ ਪਰਫੈਕਟ ਸੀ। ਪਰ ਹੁਣ ਬਹੁਤ ਔਖਾ ਹੁੰਦਾ। ਤੁਹਾਨੂੰ ਕੀ ਦੱਸਾਂ, ਮੈਨੂੰ ਨਾ ਕੰਮ ਕਰਨ ਦੇ ਵਿੱਚ ਇੰਨੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਨਾ, ਮੇਰਾ ਦਿਲ ਕਰਦਾ ਮੈਂ ਕਿਚਨ ਦੇ ਵਿੱਚ ਕੰਮ ਹੀ ਨਾ ਕਰਾਂ, ਕਿਉਂਕਿ ਦੋਨੋਂ ਬੈੱਡ ਇੱਕੋ ਸਾਈਡ ਰੱਖੇ ਆ, ਸਮਾਨ ਫੜਨ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ। ਇੱਧਰ ਵੀ ਥੋੜ੍ਹਾ ਥਾਂ ਵਾ, ਉੱਧਰ ਵੀ ਥੋੜ੍ਹਾ ਥਾਂ ਵਾ, ਫਿਰ ਉੱਤੋਂ ਦੀ ਫੜਨ ਦੀ ਵੀ ਬਹੁਤ ਜ਼ਿਆਦਾ ਤੰਗੀ ਆਉਂਦੀ ਹੈ, ਬੈੱਡ ਦੇ ਉੱਪਰ ਚੜ੍ਹਨ ਦੇ ਫਿਰ ਬਹੁਤ ਜ਼ਿਆਦਾ ਔਖਾ ਹੁੰਦਾ। ਇਸ ਕਰਕੇ ਮੈਂ ਜਿਹੜੇ ਚਾਹੀਦੇ ਡੱਬੇ ਉਹ ਤਾਂ ਉਰੇ ਰੱਖੇ ਆ, ਪਰ ਕਦੇ ਕਦੇ ਜਿਹੜਾ ਚਾਹੀਦਾ ਸਮਾਨ ਹੈ ਜਿਹੜਾ ਕਦੇ ਕਦੇ ਉਹ ਫੜਨ ਦੇ ਵਿੱਚ ਵੀ ਬਹੁਤ ਦਿੱਕਤ ਆਉਂਦੀ ਆ। ਉਹ ਸਮਾਨ ਨੂੰ ਫੜਨਾ ਹੁੰਦਾ ਤਾਂ ਬਹੁਤ ਪ੍ਰੋਬਲਮ ਆਉਂਦੀ ਹੈ, ਤੁਹਾਨੂੰ ਪਤਾ ਫਿਰ ਦਾਲਾਂ ਵਗੈਰਾ ਕੁਝ ਵੀ ਧਰਨਾ ਹੋਵੇ, ਗੰਢਿਆਂ ਵਾਲਾ ਟੋਕਰਾ ਉੱਧਰ ਰੱਖਿਆ, ਫਿਰ ਇੱਧਰ ਦੀ ਸਾਈਡ ਦੀ ਲੰਘ ਕੇ ਫਿਰ ਉੱਧਰ ਜਾ ਕੇ ਚੀਜ਼ਾਂ ਫੜਨੀਆਂ ਪੈਂਦੀਆਂ, ਸਮਾਨ ਫੜਨਾ ਪੈਂਦਾ, ਬਹੁਤ ਔਖਾ ਹੁੰਦਾ ਵਾ। ਅਤੇ ਚਲੋ ਕੋਈ ਨਾ, ਟਾਈਮ ਪਾਸ ਤਾਂ ਕਰਨਾ ਵਾ ਇੱਕ ਵਾਰੀ ਅਤੇ ਫਿਰ ਦੇਖੀ ਜਾਊਗੀ। ਬਸ ਮਹੀਨੇ ਡੇਢ ਮਹੀਨੇ ਦੀ ਗੱਲ ਆ, ਉੱਧਰ ਫਿਰ ਆਪਣਾ ਨਿਊ ਘਰ ਬਣ ਜਾਣਾ, ਫਿਰ ਤਾਂ ਆਪਣਾ ਬਹੁਤ ਵਧੀਆ ਸਮਾਨ ਸੈੱਟ ਹੋ ਕੇ ਰੱਖਿਆ ਜਾਣਾ ਉੱਧਰ। ਅਤੇ ਬਸ ਮਹੀਨਾ ਡੇਢ ਮਹੀਨਾ ਔਖੇ ਸੌਖੇ ਕੱਢ ਲਈਏ। ਪਰ ਨਾ ਵੈਸੇ ਜਿਹੜਾ ਪਹਿਲਾਂ ਸਮਾਨ ਰੱਖਿਆ ਸੀ ਨਾ, ਇੱਕ ਉੱਧਰਲੀ ਸਾਈਡ ਬੈੱਡ, ਇੱਕ ਇੱਧਰਲੀ ਸਾਈਡ, ਅਤੇ ਉਹ ਬਹੁਤ ਵਧੀਆ ਸੀ ਕਿਉਂਕਿ ਜਗ੍ਹਾ ਬਹੁਤ ਸੀ ਵਿੱਚ ਦੀ ਅਤੇ ਸਮਾਨ ਫੜ ਲਈਦਾ ਸੀ, ਰੱਖ ਲਈਦਾ ਸੀ, ਸਫਾਈ ਹੋ ਜਾਂਦੀ ਸੀ ਵਧੀਆ। ਪਰ ਹੁਣ ਸਫਾਈ ਉੱਧਰ ਨਹੀਂ ਹੁੰਦੀ, ਤੁਹਾਨੂੰ ਮੈਂ ਸੱਚੀ ਦੱਸਾਂ। ਇਸ ਕਰਕੇ ਹੀ ਮੈਂ ਉਹਦੇ ਉੱਪਰ ਚਾਦਰ ਚਾੜੀ ਹੋਈ ਆ, ਕਿਉਂਕਿ ਫਿਰ ਉੱਪਰ ਚੜ੍ਹ ਕੇ ਰੋਜ਼ ਰੋਜ਼ ਸਫਾਈ ਕੌਣ ਕਰੇ, ਫਿਰ ਮੈਂ ਇੱਕੋ ਬੈੱਡ ਦੀ ਸਫਾਈ ਕਰ ਲੈਂਦੀ ਹਾਂ। ਪਹਿਲਾਂ ਜ਼ਿਆਦਾ ਉੱਧਰ ਵੀ ਸਫਾਈ ਹੋ ਜਾਂਦੀ ਸੀ, ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀ। ਫਿਰ ਉੱਧਰ ਤਾਂ ਮੈਂ ਦੋ ਹੀ ਦਿਨੀ ਬਾਅਦ ਸਾਰੇ ਡੱਬੇ ਵਗੈਰਾ ਵੀ ਸਾਫ਼ ਕਰ ਲੈਂਦੀ ਹਾਂ, ਪਰ ਹੁਣ ਟਾਈਮ ਨਹੀਂ ਹੁੰਦਾ, ਤੁਹਾਨੂੰ ਪਤਾ ਫਿਰ ਟਾਈਮ ਵੀ ਥੋੜ੍ਹਾ ਹੁੰਦਾ ਮੇਰੇ ਕੋਲ ਅਤੇ ਉਨਾ ਕੁ ਟਾਈਮ ਹੁੰਦਾ, ਫਿਰ ਸਫਾਈ ਵੀ ਘੱਟ ਹੀ ਹੋਵੇ ਤਾਂ ਵਧੀਆ ਲੱਗਦਾ ਵਾ, ਜ਼ਿਆਦਾ ਵਧਾ ਲਈਏ ਤਾਂ ਫਿਰ ਔਖਾ ਹੀ ਹੋ ਜਾਂਦਾ, ਫਿਰ ਤਾਂ ਸਾਰਾ ਦਿਨ ਲੰਘ ਜਾਂਦਾ ਤੁਹਾਨੂੰ ਪਤਾ। ਉੱਦਣ ਫਿਰ ਰਾਤ ਮੈਂ 12-1 ਵਜੇ ਤੱਕ ਲੱਗੀ ਰਹੀ ਸਮਾਨ ਸੈੱਟ ਕਰਕੇ।
ਅਗਲੇ ਦਿਨ ਫਿਰ ਹੀ ਮੈਂ ਵਾਂਢੇ ਗਈ ਸੀ। ਤੇ ਦੇਖ ਲਓ, ਮੈਂ ਰਾਤ ਇੰਨਾ ਖੱਪ ਕੇ ਅਗਲੇ ਦਿਨ ਤਿਆਰ ਹੋ ਕੇ ਵਾਂਢੇ ਗਈ। ਫਿਰ ਉੱਥੇ ਜਾ ਕੇ ਵੀ ਮੇਲਾ ਦੇਖਿਆ। ਬੰਦਾ ਉਂਝ ਹੀ ਨਾ ਥੱਕ ਜਾਂਦਾ ਇੰਨਾ ਕੰਮ ਪਵੇ। ਮੈਨੂੰ ਕਈ ਭੈਣਾਂ ਕਹਿੰਦੀਆਂ, ਤੁਸੀਂ ਰਾਤ ਨੂੰ ਤਾਂ ਰੈਸਟ ਕਰ ਲਿਆ ਕਰੋ। ਚਲੋ ਕੋਈ ਨਾ, ਹੁਣ ਬਸ ਮਹੀਨਾ 2 ਮਹੀਨੇ ਹੀ ਔਖੇ ਸੌਖੇ ਕੱਢ ਲਈਏ, ਫਿਰ ਆਪਣੇ ਆਪ ਹੀ ਸਾਰੀ ਵਧੀਆ ਸੈਟਿੰਗ ਹੋ ਜਾਣੀ ਆ। ਤੇ ਲਓ ਜੀ, ਆਪਣੀ ਇੱਥੇ ਕਿਚਨ ਦੀ ਕਲੀਨਿੰਗ ਵੀ ਚੰਗੀ ਤਰ੍ਹਾਂ ਹੋ ਗਈ ਸੀ। ਤੇ ਮੈਨੂੰ ਆਦਤ ਹੈ ਕਿ ਮੈਂ ਪਹਿਲਾਂ ਸੁੱਕੇ ਕੱਪੜੇ ਨਾਲ ਸਾਫ਼ ਕਰਦੀ ਹਾਂ, ਫਿਰ ਗਿੱਲਾ ਕੱਪੜਾ ਮਾਰ ਕੇ ਫਿਰ ਸੁੱਕਾ ਮਾਰਦੀ ਹਾਂ, ਕਿਉਂਕਿ ਮੱਖੀਆਂ ਬਹੁਤ ਆ। ਮੱਖੀਆਂ ਵਾਸਤੇ ਜਿਹੜੀ ਸਪਰੇਅ ਆ ਉਹ ਵੀ ਪਾ ਕੇ ਦੇਖ ਲਈ, ਪਰ ਕੋਈ ਫਰਕ ਨਹੀਂ ਪੈਂਦਾ ਉਹ ਸਪਰੇਅ ਦੇ ਨਾਲ ਵੀ, ਫਿਰ ਆ ਜਾਂਦੀਆਂ। ਪਹਿਲਾਂ ਸਗੋਂ ਘੱਟ ਸੀ, ਹੁਣ ਪਤਾ ਕਿਉਂ ਆਉਂਦੀਆਂ? ਕਿਉਂਕਿ ਇੱਕ ਉੱਪਰਲਾ ਪੱਖਾ ਖਰਾਬ ਹੋਇਆ, ਉਹ ਜਦੋਂ ਬਣਿਆ ਫਿਰ ਮੱਖੀਆਂ ਘੱਟ ਹੋਈਆਂ, ਕਿਉਂਕਿ ਪੱਖਾ ਚੱਲਦਾ ਹੋਵੇ ਫਿਰ ਮੱਖੀਆਂ ਮਤਲਬ ਵੈਸੇ ਹੀ ਘੱਟ ਜਾਂਦੀਆਂ ਪੱਖੇ ਦੀ ਹਵਾ ਦੇ ਨਾਲ, ਪਰ ਬਹੁਤ ਜ਼ਿਆਦਾ ਤੰਗ ਕਰਦੀਆਂ ਮੱਖੀਆਂ ਤਾਂ। ਉੱਧਰ ਬਰਾਂਡੇ ਦੇ ਵਿੱਚ ਘੱਟ, ਕਿਚਨ ਦੇ ਵਿੱਚ ਜ਼ਿਆਦੀਆਂ। ਤੁਹਾਨੂੰ ਪਤਾ ਕਿਚਨ ਦੇ ਵਿੱਚ ਤਾਂ ਇੱਕ ਮੱਖੀ ਨਹੀਂ ਹੋਣੀ ਚਾਹੀਦੀ, ਫਿਰ ਹੀ ਵਧੀਆ ਲੱਗਦਾ, ਪਰ ਹੈ ਬਹੁਤ ਆ, ਬਹੁਤ ਤੰਗ ਕਰਦੀਆਂ। ਮੈਂ ਤਾਂ ਸਪਰੇਅ ਮਾਰ ਮਾਰ ਕੇ ਵੀ ਦੇਖ ਲਈ ਆ ਕਿ ਹਟ ਜਾਣਗੀਆਂ, ਹਟ ਜਾਣਗੀਆਂ, ਪਰ ਮੱਖੀਆਂ ਹਟਣ ਦਾ ਨਾਮ ਹੀ ਨਹੀਂ ਲੈਂਦੀਆਂ। ਤੇ ਇੱਥੇ ਬਸ ਮੈਂ ਜਿਹੜੇ ਭਾਂਡੇ ਆ ਕੁਰਸੀ ਦੇ ਉੱਪਰ ਰੱਖਦੀ ਹਾਂ, ਕੁਰਸੀ ਸਾਫ਼ ਕਰ ਲੈਂਦੀ, ਚੇਅਰ ਦੇ ਉੱਪਰ ਰੱਖਣੇ ਮਤਲਬ ਥਾਂ ਹੀ ਨਹੀਂ ਹੈਗਾ ਹੁਣ ਉੱਧਰ ਬੈੱਡ 'ਤੇ, ਤਾਂ ਕੁਰਸੀ ਦੇ ਉੱਪਰ ਰੱਖਣੇ ਪੈਂਦੇ ਆ। ਤੇ ਲਓ ਜੀ, ਇੱਥੇ ਆਪਣੀ ਹੋ ਗਈ ਸੀ ਸਾਰੇ ਕਿਚਨ ਦੀ ਸਾਫ਼ ਸਫਾਈ। ਹੁਣ ਬਸ ਰਹਿ ਗਿਆ ਝਾੜੂ ਲਗਾਉਣ ਵਾਲਾ, ਤੇ ਉਹ ਪਹਿਲਾਂ ਮੈਂ ਬਰਾਂਡਾ ਜਿਹੜਾ ਵਾ ਉਹ ਹੁੰਜੂਗੀ, ਫਿਰ ਕਿਚਨ ਦੇ ਵਿੱਚੋਂ ਸਾਫ਼ ਸਫਾਈ ਕਰੂੰਗੀ। ਇੱਥੇ ਤਾਂ ਬਸ ਉੱਦਣ ਦਾ ਹੀ ਕੰਮ ਮੱਚਿਆ ਪਿਆ ਸੀ ਜਿਹੜਾ ਮੈਂ ਝਾੜੂ ਲਗਾ ਗਈ ਲਗਾ ਗਈ। ਉਸ ਤੋਂ ਬਾਅਦ ਤਾਂ ਫਿਰ ਮੰਮੀ ਦਾ ਟਾਈਮ ਵੀ ਨਹੀਂ ਲੱਗਾ। ਤੇ ਇੱਕ ਨਾ ਮਤਲਬ ਔਖਾ ਬਹੁਤ ਹੈ, ਦੂਰੀ ਦੂਰੀ ਯਾਰ ਲਗਾਉਣਾ ਪੈਂਦਾ ਫਰਸ਼ ਹੈ ਨਾ, ਤੇ ਜੇ ਦੂਸਰਾ ਝਾੜੂ ਮੰਗਾਈ ਉਹ ਵੀ ਨਹੀਂ ਸੈੱਟ ਬਹਿੰਦਾ। ਤੇ ਤੁਹਾਨੂੰ ਪਤਾ ਫਿਰ ਮੈਂ ਕਈ ਵਾਰੀ ਤਾਂ ਧੋ ਵੀ ਲੈਂਦੀ ਹੁੰਦੀ ਹਾਂ, ਪਰ ਹੁਣ ਧੋਣ ਦੀ ਹਿੰਮਤ ਨਹੀਂ ਸੀ ਹੈਗੀ। ਇਸ ਕਰਕੇ ਮੈਂ ਸੋਚਿਆ ਕਿ ਮਾੜਾ ਮਾੜਾ ਝਾੜੂ ਮਾਰ ਦਿੰਦੀ ਹਾਂ, ਜਿਹੜਾ ਕਿ ਚੰਗੀ ਤਰ੍ਹਾਂ ਸਾਫ਼ ਹੋ ਜੂ। ਤੇ ਲਓ ਜੀ, ਬੱਚੇ ਆਪਣੇ ਇੱਥੇ ਵੀ ਪਹੁੰਚ ਗਏ ਕੈਮਰੇ ਗਾੜੀ। ਬਸ ਇਹਨਾਂ ਨੂੰ ਇਹ ਹੁੰਦਾ ਕਿ ਅਸੀਂ ਕੈਮਰੇ ਗਾੜੀ ਨਾ ਜਾ ਕੇ ਮਸਤੀ ਕਰੀਏ। ਤੇ ਪਹਿਲਾਂ ਤਾਂ ਬਾਹਰ ਦਾ ਸੀ ਉੱਥੇ ਜਦੋਂ ਪਾਪਾ ਲੱਗ ਗਏ ਹੁਣ, ਉਦੋਂ ਮੈਂ ਉੱਥੇ ਗਈ ਸੀ ਕੰਮ ਕਰਨ, ਹੁਣ ਮੈਂ ਇੱਥੇ ਆ ਗਈ ਅੰਦਰ, ਹੁਣ ਇੱਥੇ ਆ ਗਏ ਮੇਰੇ ਮਗਰ। ਪਰ ਬਹੁਤ ਤੰਗ ਕਰਦੇ ਆ ਸੱਚੀ, ਇੰਨਾ ਜ਼ਿਆਦਾ ਤੰਗ ਕਰਦੇ ਨਾ, ਕਈ ਵਾਰੀ ਐ ਖਿਝ ਚੜ੍ਹ ਜਾਂਦੀ ਹੈ ਕਿ ਕਾਹਤੋਂ ਇੰਨਾ ਤੰਗ ਕਰਦੇ ਆ। ਤੇ ਇੱਥੇ ਬਸ ਐਨਕਾਂ ਤੋਂ ਇਹਨਾਂ ਦੀ ਲੜਾਈ ਹੋ ਜਾਂਦੀ ਆ। ਤੇ ਮੈਨੂੰ ਇਹ ਸੀ ਕਿ ਮੈਂ ਮੰਜੇ ਚੱਕ ਕੇ ਚੰਗੀ ਤਰ੍ਹਾਂ ਆਪਣੀ ਜਿਹੜੀ ਸਾਫ਼ ਸਫਾਈ ਕਰਾਂ, ਝਾੜੂ ਜਿਹੜਾ ਚੰਗੀ ਤਰ੍ਹਾਂ ਲਗਾਵਾਂ। ਜਿੱਦਣ ਫਿਰ ਮਤਲਬ ਸਿਹਤ ਠੀਕ ਹੋ ਜੂਗੀ, ਚੰਗੀ ਤਰ੍ਹਾਂ ਸਰੀਰ ਜਿਹਾ ਸੈੱਟ ਹੋ ਜੂਗਾ, ਹਾਲੇ ਥਕਾਵਟ ਜਿਹੀ ਲੱਗਦੀ ਹੈ ਸਰੀਰ ਨੂੰ, ਮਹਿਸੂਸ ਹੁੰਦੀ ਹੈ, ਫਿਰ ਆਪਾਂ ਬਰਾਂਡਾ ਵਾ ਜਿਹੜਾ ਆਪਣਾ ਵਾਸ਼ ਕਰ ਲਾਂਗੇ। ਹੁਣ ਤਾਂ ਕਾਫੀ ਟਾਈਮ ਹੋ ਗਿਆ ਬਰਾਂਡਾ ਵਾਸ਼ ਕੀਤੇ ਨੂੰ, ਤੇ ਹੁਣ ਤਾਂ ਕਦੀ ਕੀਤਾ ਹੀ ਨਹੀਂ, ਇੱਕ ਤਾਂ ਟਾਈਮ ਹੀ ਨਹੀਂ ਲੱਗਦਾ, ਘਰ ਦੇ ਕੰਮਾਂ ਦੇ ਵਿੱਚ ਹੀ ਬਸ ਉਲਝੇ ਰਹਿੰਦੇ ਹਾਂ। ਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਐਂਡ ਲਾਈਕ ਵੀ ਜ਼ਰੂਰ ਜ਼ਰੂਰ ਕਰਕੇ ਜਾਇਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਤੇ ਪਲੀਜ਼ ਨਾਈਸ ਵਲੌਗ ਨਾ ਇਕੱਲਾ ਲਿਖ ਕੇ ਜਾਇਆ ਕਰੋ, ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਕੇ, ਗੱਲਾਂ ਨੋਟ ਕਰਕੇ ਫਿਰ ਕਮੈਂਟ ਕਰਿਆ ਕਰੋ ਕਿ ਕਿੱਥੇ ਮੈਂ ਗਲਤੀ ਕੀਤੀ ਆ, ਕਿੱਥੇ ਕੁਝ, ਮਤਲਬ ਕੋਈ ਵੀ ਕੰਮ ਕਰਦੇ ਆ, ਜਿਹੜੇ ਹਿਸਾਬ ਨਾਲ ਤੁਸੀਂ ਕਰਦੇ ਉਹ ਵੀ ਦੱਸਿਆ ਕਰੋ, ਜਿਹੜੇ ਹਿਸਾਬ ਨਾਲ ਮੈਂ ਕਰਦੀ ਹਾਂ, ਕਿਹੋ ਜਿਹਾ ਕੰਮ ਲੱਗਦਾ ਕਰਨਾ ਮੇਰਾ ਵਧੀਆ, ਉਹ ਵੀ ਜ਼ਰੂਰ ਦੱਸਿਆ ਕਰੋ। ਮਤਲਬ ਗੱਲਾਂ ਨੋਟ ਕਰ ਕਰਕੇ ਦੱਸਿਆ ਕਰੋ, ਕਮੈਂਟ ਫੇਰ ਕਰਿਆ ਕਰੋ, ਠੀਕ ਹੈ। ਇੱਦਾਂ ਕਮੈਂਟ ਪੜ੍ਹਨ ਦਾ ਬਹੁਤ ਵਧੀਆ ਮਜ਼ਾ ਆਉਂਦਾ ਵਾ ਕਿ ਵਧੀਆ ਲੱਗਦਾ ਤੁਸੀਂ ਸਾਰੇ ਜਣੇ ਇੰਨਾ ਪਿਆਰ ਦਿੰਦੇ ਜੋ, ਸਪੋਰਟ ਕਰਦੇ ਜੋ। ਤੇ ਪਲੀਜ਼ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ, ਸਪੋਰਟ ਕਰਦੇ ਰਹੋ। ਤੇ ਮੈਨੂੰ ਤੁਹਾਡੇ ਕਮੈਂਟਸ ਦੀ ਵੇਟ ਰਹਿੰਦੀ ਆ, ਪਲੀਜ਼ ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਆਪਣਾ ਜਿਹੜਾ ਇੱਥੇ ਬਰਾਂਡਾ ਸੀ, ਉਹ ਵੀ ਮੈਂ ਚੰਗੀ ਤਰ੍ਹਾਂ ਆਪਣਾ ਜਿਹੜਾ ਝਾੜੂ ਲਗਾ ਲਿਆ ਸੀ। ਬੱਚੇ ਤੇ ਬਸ ਵੇਖ ਲਓ ਝਾੜੂ ਦੇ ਅਗਾੜੀ ਅਗਾੜੀ ਰਹਿੰਦੇ, ਇਹਨਾਂ ਨੂੰ ਇਹ ਨਹੀਂ ਕਿ ਸਾਡੇ ਉੱਪਰ ਘੱਟਾ ਪੈਂਦਾ ਕੁਝ ਵੀ। ਵੈਸੇ ਨਾ ਮਾੜਾ ਮਾੜਾ ਘੱਟਾ ਉੱਡਦਾ, ਜ਼ਿਆਦਾ ਨਹੀਂ ਉੱਡਦਾ। ਜੇ ਮੈਂ ਪਾਣੀ ਤਰੌਂਕਦੀ ਹਾਂ, ਫਿਰ ਜਿਹੜੀ ਮਿੱਟੀ ਘੱਟਾ ਉਹ ਉੱਥੇ ਹੀ ਜੰਮ ਜਾਂਦੇ ਆ, ਫਿਰ ਔਖਾ ਹੁੰਦਾ ਝਾੜੂ ਲਗਾਉਣ 'ਚ। ਇਸ ਕਰਕੇ ਫਿਰ ਮੈਂ ਪਾਣੀ ਤਰੌਂਕਣ ਤੋਂ ਬਿਨਾਂ ਹੀ ਝਾੜੂ ਲਗਾ ਲੈਂਦੀ ਹਾਂ ਤੇ ਬਹੁਤ ਵਧੀਆ ਲੱਗਦਾ, ਜਿਹੜਾ ਕਿ ਮਿੱਟੀ ਚੰਗੀ ਤਰ੍ਹਾਂ ਹੁੰਜੀ ਜਾਂਦੀ ਆ। ਤੇ ਜੇ ਆਪਾਂ ਪਾਣੀ ਤਰੌਂਕ ਲੈਂਦੇ ਹਾਂ, ਫਿਰ ਉਹ ਉੱਥੇ ਜੰਮ ਜਾਂਦੀ, ਕੋਈ ਫਾਇਦਾ ਨਹੀਂ ਹੁੰਦਾ ਝਾੜੂ ਲਗਾਉਣ ਦਾ। ਇਸ ਕਰਕੇ ਮੈਂ ਉਂਝ ਹੀ ਲਗਾ ਲੈਂਦੀ ਹਾਂ। ਤੇ ਜਦੋਂ ਮੈਂ ਝਾੜੂ ਲਗਾਉਣ ਡਈ ਸੀ ਨਾ, ਇੰਨੀ ਜ਼ਿਆਦਾ ਹਨੇਰੀ ਆ ਗਈ ਨਾ, ਇੰਨੀ ਜ਼ਿਆਦਾ ਹਨੇਰੀ ਵਗਣ ਲੱਗ ਪਈ ਸੀ ਬਾਹਰ, ਕੋਈ ਹਿਸਾਬ ਹੀ ਨਹੀਂ। ਤੇ ਫਿਰ ਮੈਂ ਫਟਾਫਟ ਝਾੜੂ ਲਗਾ ਕੇ ਨਾ, ਤੇ ਜਿਹੜਾ ਕੂੜਾ ਸੀ ਉਹ ਵੀ ਬਸ ਅੰਦਰ ਨੂੰ ਵੜੀ ਜਾਣ ਡਿਆ ਸੀ। ਮੈਂ ਦੂਰੀ ਦੂਰੀ ਹਰ ਫੇਰ ਹੂੰਜ ਕੇ ਲਿਆਉਣ ਡਈ ਸੀ ਕਿ ਸਾਰਾ ਕੂੜਾ ਬਾਹਰ ਨਿਕਲ ਹੀ ਜਾਵੇ। ਫਿਰ ਮੈਂ ਤਰਪਾਲ ਸਿੱਟ ਕੇ ਤੇ ਫਟਾਫਟ ਮੰਜੇ ਡਾਹ ਕੇ ਤੇ ਜਿਹੜੇ ਮੇਰੇ ਕੱਪੜੇ ਸੀ ਬਾਹਰ ਧੋਤੇ ਹੋਏ, ਉਹ ਮੈਂ ਚੱਕ ਕੇ ਲਿਆਣ ਕੇ ਅੰਦਰ ਸਿੱਟੇ, ਕਿਉਂਕਿ ਉਹ ਹਵਾ ਨਾਲ ਉੱਡੀ ਜਾਂਦੇ ਸੀ, ਨੀਚੇ ਡਿੱਗੀ ਜਾਂਦੇ ਸੀ। ਵੈਸੇ ਤਾਂ ਮਸ਼ੀਨ ਦੇ ਵਿੱਚ ਸੁਕਾਏ ਸੀ, ਪਰ ਤੁਹਾਨੂੰ ਪਤਾ ਫਿਰ ਵੀ ਸਲਾਬੇ ਸਲਾਬੇ ਹੀ ਰਹਿੰਦੇ ਆ। ਤੇ ਉਹ ਮੈਨੂੰ ਇਹ ਸੀ ਕਿ ਕਿਤੇ ਰੇਤਾ ਦੇ ਉੱਪਰ ਡਿੱਗ ਕੇ ਰੇਤਾ ਨਾ ਚਿੰਬੜ ਜਾਏ ਕੱਪੜਿਆਂ ਨੂੰ, ਬਹੁਤ ਔਖਾ ਹੁੰਦਾ ਫਿਰ। ਤੇ ਲਓ ਜੀ, ਇੱਥੇ ਆਪਣੀ ਹੋ ਗਈ ਸੀ ਸਾਰੀ ਸਾਫ਼ ਸਫਾਈ, ਆਪਾਂ ਘਰ ਨੂੰ ਚਮਕਾ ਦਿੱਤਾ ਸੀ। ਸਾਰੀ ਸਾਫ਼ ਸਫਾਈ ਕਰਨ ਤੋਂ ਬਾਅਦ ਫਿਰ ਆਈ ਸੀ ਸਾਡੀ ਰੋਟੀ ਪਾਣੀ ਦੀ ਵਾਰੀ। ਤੇ ਅੱਜ ਜਿਹੜੀ ਸਬਜ਼ੀ ਸੀ ਉਹ ਨਹੀਂ ਸੀ ਹੈਗੀ, ਕਿਉਂਕਿ ਸਾਡੀ ਫਰਿੱਜ ਹੋ ਗਈ ਖਰਾਬ। ਮਗਰੋਂ ਮੇਰੇ ਦਿਓਰ ਨੇ ਕਰਤੀ ਫਰਿੱਜ ਖਰਾਬ, ਇਸ ਕਰਕੇ ਔਖਾ ਬਹੁਤ ਆ। ਤੇ ਸਬਜ਼ੀ ਨਹੀਂ ਸੀ ਹੈਗੀ, ਇਸ ਕਰਕੇ ਮੈਂ ਗੰਢਿਆਂ ਵਾਲੀਆਂ ਰੋਟੀਆਂ ਬਣਾਈਆਂ ਤੇ ਰਾਤ ਨੂੰ ਅਸੀਂ ਸੁੱਕੇ ਆਲੂ ਭੁੰਨੇ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੀ, ਕਿਉਂਕਿ ਮੈਨੂੰ ਇਹ ਸੀ ਥੋੜ੍ਹੀ ਜਿਹੀ ਸਬਜ਼ੀ ਬਣਾ ਲਈਏ, ਅਸੀਂ ਦੋ ਤਿੰਨ ਜਾਣੇ ਹੀ ਆ, ਜਿਹੜੀ ਕਿ ਰਾਤ ਨੂੰ ਹੀ ਖਤਮ ਹੋ ਜੇ। ਫਰਿੱਜ ਖਰਾਬ ਹੋ ਗਈ ਆ। ਤੇ ਦੁੱਧ ਤਾਂ ਅਸੀਂ ਵੈਸੇ ਬਾਲਟੀ ਦੇ ਵਿੱਚ ਪਾਣੀ ਪਾ ਕੇ ਤੇ ਉਹ ਬਾਹਰ ਟੰਗ ਦਿੰਦੇ ਹਾਂ, ਖਰਾਬ ਨਹੀਂ ਹੁੰਦਾ। ਤੇ ਸਬਜ਼ੀ ਮੈਨੂੰ ਇਹ ਸੀ ਕਿ ਉਦੋਂ ਹੀ ਮੁੱਕ ਜੇ, ਫਿਰ ਸਵੇਰ ਤੱਕ ਤਾਂ ਰਹਿਣੀ ਨਹੀਂ ਆ।
ਇਸ ਕਰਕੇ ਅਸੀਂ ਸੁੱਕੇ ਆਲੂ ਭੁੰਨ ਲਏ ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੀ ਆ। ਤੇ ਹਾਂਜੀ ਜੀ, ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਸਾਰੇ ਜਾਣੇ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਲਓ ਜੀ, ਇੱਥੇ ਆਪਾਂ ਪਹਿਲਾਂ ਜੀਰਾ ਪਾ ਲਿਆ ਸੀ, ਫਿਰ ਗੰਢੇ ਭੁੰਨ ਲਾਂਗੇ ਤੇ ਵਿੱਚ ਫਿਰ ਆਲੂ ਪਾ ਦਾਂਗੇ ਤੇ ਆਪਾਂ ਪਾਣੀ ਬਿਲਕੁਲ ਨਹੀਂ ਪਾਉਣਾ, ਮੱਠਾ ਜਿਹਾ ਗੈਸ ਕਰ ਦਾਂਗੇ ਤੇ ਉੱਪਰ ਪਲੇਟ ਦੇ ਕੇ ਤੇ ਇਹਨਾਂ ਨੂੰ ਮੱਠੇ ਮੱਠੇ ਪਕਾਵਾਂਗੇ। ਥੋੜ੍ਹੇ ਬਹੁਤੇ ਕੱਚੇ ਵੀ ਰਹਿ ਜਾਂਦੇ ਆ, ਕੋਈ ਪ੍ਰੋਬਲਮ ਨਹੀਂ, ਪਰ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਕਸੂਰੀ ਮੇਥੀ ਮੈਂ ਬਹੁਤ ਜ਼ਿਆਦਾ ਪਾਤੀ ਤੇ ਸਬਜ਼ੀ ਤਾਂ ਐਂ ਲੱਗਦਾ ਸੀ ਜਿਵੇਂ ਨਾ ਵੀ ਹਰਾ ਹਰਾ ਧਨੀਆ ਪਾਇਆ ਹੋਵੇ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀ ਸਬਜ਼ੀ। ਮਤਲਬ ਖਾ ਕੇ ਤਾਂ ਆਨੰਦ ਹੀ ਆ ਗਿਆ। ਵੈਸੇ ਦਹੀਂ ਵੀ ਲਿਆਂਦਾ ਸੀ ਥੋੜ੍ਹਾ ਜਿਹਾ ਤੇ ਦਹੀਂ ਦੇ ਵਿੱਚ ਖੰਡ ਪਾ ਕੇ ਬਹੁਤ ਜ਼ਿਆਦਾ ਕਰਾਰੀ ਬਣੀ ਸੀ ਸਬਜ਼ੀ। ਤੁਸੀਂ ਸਾਰੇ ਜਾਣੇ ਮੇਰੀਆਂ ਭੈਣਾਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਸਬਜ਼ੀ ਦਾ ਹਾਲ ਹੀ ਦੇਖ ਸਕਦੇ ਜੋ, ਸ਼ਕਲ ਹੀ ਦੇਖ ਸਕਦੇ ਜੋ, ਵੇਖਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਣ ਡਈ ਸੀ। ਸੋ ਸਾਰੇ ਜਾਣੇ ਦੱਸਿਓ ਕਿ ਤੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਓਕੇ।